ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਛੇ ਨਗ ਆ ਜੀ ਤੇ ਛੇ ਦੇ ਛੇ ਹੀ ਬੱਚੇ ਆ। ਰੰਗ ਪ੍ਰਿੰਟ ਜਾਤ ਬਰੀਡ ਦਾ ਕੋਈ ਅੰਤ ਨਹੀਂ, ਅੱਧੇ ਤਾਂ ਵਿੱਚੋਂ ਦੁੱਧ ਵਰਗੇ ਬਾਈ ਚਿੱਟੇ ਚਿੱਟੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਵਰਕ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ ਦੋਨੇ ਕੇ। ਮੋਬਾਈਲ ਨੰਬਰ ਹੈਗਾ ਵੀਰੇ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ ਜੀ।
ਠੀਕ ਹੈ ਵੀਰੇ, ਅੱਜ ਛੇ ਨਗ ਆ ਜੀ ਟੋਟਲ।
ਹਾਂਜੀ ਬਰਾੜ, ਛੇ ਵੱਛੀਆਂ ਆਪਣੇ ਕੋਲ, ਛੇ ਖੀਰੀਆਂ ਕਿਸੇ ਦੇ।
ਠੀਕ ਆ, ਗਾਰੰਟੀ ਉਹ ਖੀਰੀ ਵਾਲੀ?
ਹਾਂਜੀ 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 ਬਈ, ਇੱਕ ਸੌ ਦਸ ਪਰਸੈਂਟ ਗਾਰੰਟੀ ਹੋਊਗੀ। ਤੇ ਬਾਕੀ ਇਹ ਦੰਦਾਂ 'ਚ ਖੀਰੀਆਂ ਵੱਛੀਆਂ ਤੇ ਜਿਹੜੇ ਥਣ ਚਾਰ ਚਾਰ ਹੀ ਹੋਣਗੇ, ਕਿਸੇ ਦੇ ਫੋੜ ਛਾਂ ਨਹੀਂ।
ਠੀਕ ਹੈ ਵੀਰੇ, ਫੋੜ ਜਾਂ ਕਿਸੇ ਦੇ ਨਹੀਂ, ਜੇ ਹੁੰਦੀ ਤਾਂ ਆਪਾਂ ਦੱਸ ਦਿੰਨੇ ਹੁੰਨੇ ਆ।
ਹਾਂਜੀ ਹਾਂਜੀ ਆਪਾਂ ਦੱਸ ਨਹੀਂ, ਹੈ ਨਹੀਂ ਕਿਸੇ ਦੇ ਵੀ।
ਅੱਜ ਵਾਲੇ ਲਾਟ 'ਚ ਕੋਈ ਨਹੀਂ ਗੀ।
ਨਹੀਂ ਨਹੀਂ, ਹੈ ਨਹੀਂ ਬਈ।
ਠੀਕ ਹੈ ਵੀਰੇ, ਕਿੱਧਰੋਂ ਸ਼ੁਰੂ ਕਰਕੇ ਜੀ?
ਹਾਂ, ਇਧਰੋਂ ਕਰ ਲੈਂਦੇ।
ਠੀਕ ਹੈ ਵੀਰੇ, ਉਮਰ ਕਿੰਨੀ ਕੁ ਹੋਊ ਬੱਚੇ ਦੀ?
ਇਹ ਬਰਾੜ ਹੈਗੀ ਸੱਤ ਮਹੀਨੇ ਉਮਰ ਆ ਬੱਚੀ।
ਸੱਤ ਮਹੀਨੇ। ਰੰਗ ਪ੍ਰਿੰਟ ਜਾਤ ਬਰੀਡ ਦਾ ਪੂਰਾ ਚੰਗਾ।
ਹਾਂ, ਪੂਰੀ ਫੁੱਲ ਵਧੀਆ ਬਰੀਡ।
ਕਿਸੇ ਦਾ ਕੋਈ ਮਿਲਿਆ ਰਿਕਾਰਡ?
ਨਾ ਬਰਾੜ ਯਾਰ, ਐਵੇਂ ਆਪਾਂ ਝੂਠ ਕਾਹਦੇ ਤੇ ਮਾਰਨਾ ਹੈਗਾ।
ਠੀਕ ਹੈ ਜੀ, ਰਿਕਾਰਡ ਸਹੀ ਗੱਲ ਹੈ ਜੀ।
ਪਿੰਕ ਨੋਜ ਆ,
ਟੈਂਕ ਨੋਜ, ਕੁਆਲਿਟੀ ਚੰਗੀ ਹੈ ਜੀ।
ਠੀਕ ਆ।
ਬਾਕੀ ਰੰਗ ਪ੍ਰਿੰਟ ਤੁਹਾਡੇ ਸਾਹਮਣੇ ਹੈ ਜੀ। ਹਾਲਾਂਕਿ ਸੀਮਨ ਰਿਕਾਰਡ ਤਾਂ ਕੋਈ ਨਹੀਂ, ਪਰ ਹੋਊ ਚੰਗੇ ਦੀ।
ਥਣ ਦਿਖਾ ਦੀ ਬਰਾੜ, ਬਾਹਲੀ ਚੰਗੀ ਝੋਲੀ, ਗੁਲਾਬੀ ਥਣ ਲੈ ਆ ਲੈ।
ਝੋਲੀ ਦਿਖਾ ਦਿੰਨੇ ਆ ਜੀ। ਲਓ ਜੀ, ਕਰੋ ਝੋਲੀ ਚੈੱਕ। ਭੋਰਾ ਵੀ ਨਹੀਂ ਫੋੜ ਛਾਂਗ ਕਿਸੇ ਦੇ। ਬਾਕੀ ਦੱਸ ਦੇਈਦਾ ਹੁੰਦਾ ਜੇ ਕਿਸੇ ਦੇ ਹੁੰਦੀ ਆ ਤਾਂ ਆਪਾਂ ਪਿਛਲੇ ਵੀਡੀਓ 'ਚ ਦੱਸਦੇ ਰਹਿੰਦੇ ਆ।
ਹਾਂਜੀ ਹਾਂਜੀ
ਬੱਚਾ ਹੀ ਆ, ਸਾਂਭਣ ਯੋਗ ਚੀਜ਼ ਆ। ਜਿੰਨੀ ਤੁਸੀਂ ਸਾਂਭ ਲਓਗੇ ਜੀ, ਓਨਾ ਸੋਹਣਾ ਬੱਚਾ ਤਿਆਰ ਹੋ ਜਾਊਗਾ, ਕਿਉਂਕਿ ਬੱਚੇ ਛੋਟੇ ਆ, ਇਹਨਾਂ ਨੂੰ ਦੋ ਦੋ ਚਾਰ ਚਾਰ ਮਹੀਨੇ ਸਾਂਭੇ ਹੁਣ ਤਾਂ ਧੰਨ ਧੰਨ ਕਰਾ ਦੇਣੀ ਆ। ਮੁੱਲ ਫਿਰ ਕਿਵੇਂ ਕਰਨਾ, ਜੋੜੇ ਦਾ ਕਰਨਾ ਕਿ ਕੱਲੀ ਕੱਲੀ ਦਾ?
ਮੁੱਲ ਬਰਾੜ ਆਇਆ ਆ ਆਪਾਂ ਜਿਹੜੀਆਂ ਪੰਜ ਵੱਛੀਆਂ ਹੈਗੀਆਂ ਆ ਸਾਰੀਆਂ ਚਿੱਟੀਆਂ ਜੀਆਂ, ਉਹ ਵੱਡੀ ਨੂੰ ਛੱਡ ਕੇ ਇਹਨਾਂ ਦਾ ਆਪਾਂ ਪੰਦਰਾਂ ਪੰਦਰਾਂ ਹਜ਼ਾਰ ਪਰ ਬੱਚੀ ਦਾ ਪੰਦਰਾਂ ਹਜ਼ਾਰ।
ਹਾਂਜੀ, ਆ ਛੋਟੀ ਆ। ਠੀਕ ਆ, ਉਹ ਪਰਲੀ ਕਾਲੀ ਡੱਬੀ ਨੂੰ ਛੱਡ ਕੇ ਕੁੱਤਾ ਹੀ ਪਰ ਵੱਛੀ ਦਾ।
ਹਾਂ, ਜੇ ਕੋਈ ਮੰਨ ਲਓ ਵੀ ਜੋੜਾ ਲੈਂਦਾ ਆ ਤਿੰਨ ਬੱਚੀਆਂ ਤੇ ਆਪਣੀ ਦੋ ਸੌ ਕਿਲੋਮੀਟਰ ਦੀ ਡਿਲੀਵਰੀ ਫ੍ਰੀ ਆ।
ਹਾਂ, ਠੀਕ ਆ ਜੀ, ਠੀਕ ਆ,
ਠੀਕ ਆ, ਜੇ ਕੋਈ ਜੋੜਾ ਲਊਗਾ ਉਹਦੇ ਚੋਂ ਆਪਾਂ ਬਸ ਮਾਨਤਾਨ ਕਰ ਦਿਆਂਗੇ, ਕੋਈ ਗੱਲ ਨਹੀਂ। ਤੇ ਡਿਲੀਵਰੀ ਫ੍ਰੀ ਤਿੰਨਾਂ ਵੱਛੀਆਂ ਤੇ, ਜੇ ਕੋਈ ਸਾਰੀਆਂ ਲੈਂਦਾ ਤਾਂ ਆਪਣੀ ਪੂਰੇ ਪੰਜਾਬ ਦੀ ਡਿਲੀਵਰੀ ਫ੍ਰੀ ਹੋ ਜਾਊਗੀ, ਬਸ ਇੰਨਾ ਹੋ ਜਾਊਗਾ।
ਠੀਕ ਆ ਜੀ। ਹਾਂਜੀ, ਠੀਕ ਹੈ ਵੀਰੇ। ਜੇ ਕੋਈ ਸਾਰਾ ਛੇ ਦੀਆਂ ਛੇ ਲਊ ਤਾਂ ਪੂਰੇ ਪੰਜਾਬ ਦੀ ਡਿਲੀਵਰੀ ਫ੍ਰੀ ਆ। ਤਿੰਨਾਂ ਤੇ ਦੋ ਸੌ ਕਿਲੋਮੀਟਰ ਆ। ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ। ਆਹ ਕਬੂਤਰੀ ਵਰਗੀ ਚਿੱਟੀ ਚਿੱਟੀ ਪਈ ਆ, ਕਰ ਲਓ ਜੀ ਚੈੱਕ। ਝੋਲੀ ਇਹਦੀ ਵੀ ਸੋਹਣੀ ਹੈ, ਲਓ ਜੀ ਕਰ ਲਓ ਚੈੱਕ।
ਅੱਠ ਕੁ ਮਹੀਨੇ ਦੀ ਵੱਛੀ ਆ ਬਰਾੜੋ, ਤੇ ਪ੍ਰਿੰਟ ਵੇਖ ਲਾ ਵੀ ਦੁੱਧ ਵਰਗੀ ਚਿੱਟੀ ਆ, ਜਮਾਂ ਚਿੱਟੀ ਚਿੱਟੀ ਲੈ।
ਸਹੀ ਗੱਲ ਆ ਜੀ, ਸਹੀ ਦੁੱਧ ਵਰਗੀ ਚਿੱਟੀ ਆ। ਜਿੱਦੇ ਤਿਆਰ ਹੋਈ ਉਹਦੇ ਧੰਨ ਧੰਨ ਕਰਾਉਣੀ ਹੈ ਜੀ ਇਹਨੇ।
ਹਾਂ
ਕੁਆਲਿਟੀ ਬਹੁਤ ਚੰਗੀ ਹੈ ਜੀ, ਬਾਕੀ ਚੈੱਕ ਕਰ ਸਕਦੇ ਹੋ।
ਲੈ
ਚਮਕ ਦਮਕ ਵਾਲੀ ਵੱਛੀ ਆ, ਕੋਈ ਆਏ ਨਹੀਂ ਵੀਰੇ।
ਡਿਮਾਂਡ ਇਹਦੀ ਵੀ ਪੰਦਰਾਂ ਹਜ਼ਾਰ ਰੁਪਇਆ ਸਾਰੀਆਂ ਛੋਟੀਆਂ ਦੀ।
ਹੁਣ ਇਹੋ ਜਿਹੀ ਵੱਛੀ ਦਾ ਬਰਾੜ, ਇਹਦੀ ਵੱਛੀ ਦਾ ਅਗਲਾ ਪੱਚੀ ਹਜ਼ਾਰ ਰੁਪਈਆ ਮੰਗੇ, ਇਹ ਆਪਾਂ ਦੜੇ ਦੇ ਵਿੱਚ ਜਿਹੜੇ ਕੱਲੀ ਨੂੰ ਫੋਨ ਨਾ ਲਾਵੇ, ਜੇ ਕੋਈ ਕਵੇ ਕੱਲੀ ਪੰਦਰਾਂ ਹੀ ਮਿਲ, ਠੀਕ ਆ, ਕੱਲੀ ਆਪਾਂ ਜੋੜੇ ਦੇ ਹਿਸਾਬ 'ਚ ਦੇ ਦਿਆਂਗੇ।
ਸਹੀ ਗੱਲ ਹੈ ਜੀ। ਠੀਕ ਹੈ, ਜੋੜੇ ਦੇ ਹਿਸਾਬ 'ਚ।
ਹਾਂ
ਠੀਕ ਹੈ ਵੀਰੇ, ਪੰਦਰਾਂ ਪੰਦਰਾਂ ਹਜ਼ਾਰ ਰੁਪਇਆ, ਬਾਕੀ ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਦੋ ਨੰਬਰ ਨਗ, ਤਿੰਨ ਨੰਬਰ ਦੀ ਵੀ ਵੀਰੇ ਝੋਲੀ ਦਿਖਾ ਦਿਓ।
ਹਾਂ,
ਲਓ ਜੀ, ਥੋੜਾ ਡਰਦੇ ਆ। ਓਕੇ ਜੀ, ਓਕੇ।
ਝੋਲੀ ਬਹੁਤ ਚੰਗੀ,
ਝੋਲੀ ਚੰਗੀ ਆ, ਬਾਕੀ ਚੰਗੀ ਆ ਆਪ ਵੀ ਰੰਗ ਪ੍ਰਿੰਟ ਵਾਲੀ ਆ ਵੀ, ਪਿੰਕ ਨੋਜ ਆ, ਚੰਗੀ।
ਸਾਰੀਆਂ ਪੂਰੀਆਂ ਇੱਕ ਦੂਜੀ ਤੋਂ ਵੱਧ ਕੇ ਹੀ ਆ ਬਈ ਵੱਛੀਆਂ।
ਅੱਜ ਅੱਜ ਪ੍ਰਿੰਟ ਸੋਹਣੇ ਆ ਜਿੰਨੇ ਆ, ਜ਼ਿਆਦਾ ਜ਼ਿਆਦਾਤਰ ਚਿੱਟੇ ਪ੍ਰਿੰਟ ਵਾਲੀਆਂ, ਵਿੱਚ ਕਈ ਵਾਰ ਕਾਲੇ ਵਾਲੀਆਂ ਮਾੜੀਆਂ ਉਹ ਵੀ ਨਹੀਂ ਹੁੰਦੀਆਂ, ਪਰ ਜ਼ਿਆਦਾਤਰ ਚਿੱਟੇ ਵਾਲੀਆਂ।
ਹਾਂ, ਇੱਕ ਦੂਜੀ ਤੋਂ ਵੱਧ ਕੇ ਹੀ ਆ ਸਾਰੀ।
ਇਹ ਮੇਰੇ ਹਿਸਾਬ ਨਾਲ ਕੱਚੇ ਕੁੱਚੇ ਥਾਂ ਤੋਂ ਆਈ ਵੀ ਆ, ਹਨਾ।
ਆ ਦੇ
ਲਓ ਜੀ, ਕਰੋ ਚੈੱਕ।
ਕੱਚੇ ਦੰਦ ਆ ਸਾਰੇ ਹਜੇ ਤੱਕ, ਖੀਰ ਕੱਚੀਆਂ ਖੀਰੀਆਂ ਵੱਛੀਆਂ।
ਠੀਕ ਹੈ ਵੀਰੇ, ਲਓ ਕੱਚੇ ਖੀਰੇ ਬੱਚੇ ਹੀ ਆ ਹਜੇ ਤਾਂ ਛੋਟੇ, ਹਜੇ ਤਾਂ ਸਾਂਭਣ ਵਾਲੀਆਂ ਚੀਜ਼ਾਂ ਆ ਗਈਆਂ।
ਹਾਂ ਹਾਂ ਹਾਂ,
ਮੋੜ ਲਿਆਈ ਵੀਰੇ, ਬੰਨ ਜੀ।
ਜਿੰਦ ਜਾਨ ਵਾਲੀਆਂ ਮੱਛੀਆਂ ਆਹ ਖੁੱਲੀਆਂ ਆਈਆਂ, ਬਰਾੜ ਥੋੜਾ ਜਿਹਾ ਇਹ ਕਰ ਦਿਆਂ ਆਹ ਰੱਸੀ।
ਸਹੀ, ਇਹ ਥੋੜ੍ਹੀਆਂ ਇਹਨਾਂ ਨੂੰ ਆਹ ਨਾ ਰੱਸੇ ਨਾਲ ਤੁਰਨਾ ਨਹੀਂ ਆਉਂਦਾ ਗਾ, ਇਹ ਖੁੱਲੀਆਂ ਫਿਰਨ ਗਿੱਝੀਆਂ ਵੀ ਆ।
ਹਾਂ,
ਤੇ ਬਾਕੀ ਅੱਗੇ ਨਗ ਆ ਗਿਆ ਤਿੰਨ ਨੰਬਰ ਇਹ,
ਇਹ ਵੀ ਹੈਗੀ ਆ ਅੱਠ ਕੁ ਮਹੀਨੇ ਦੀ ਆ ਵੱਛੀ।
ਠੀਕ ਹੈ, ਚਾਰ ਨੰਬਰ ਨਗ ਆ, ਸੌਰੀ।
ਹਾਂ,
ਇਹ ਅੱਠ ਕੁ ਮਹੀਨੇ ਦੀ ਉਮਰ ਆ, ਕੋਟ ਛਾਂਕ ਇਹਦੇ ਵੀ ਨਹੀਂ ਪੂਰਾ, ਚੰਗੀ ਆ ਵੱਛੀ। ਵੱਛੀ ਨੇ ਝੋਲੀ ਚ ਨੇੜੇ ਤੋਂ ਚੈੱਕ ਕਰ ਲਓ।
ਬਾਡੀ ਸਟਰਕਚਰ ਬਹੁਤ ਚੰਗਾ ਵੱਛੀ ਦਾ। ਆ ਫੇਸ ਕੁਆਲਿਟੀ ਦਿਖਾ ਦੀ ਮਾੜੀ ਲੈ ਲੈ।
ਸਹੀ ਗੱਲ ਹੈ ਜੀ, ਸੋਹਣਾ ਬੋਡੀ ਸਟਰਕਚਰ ਆ, ਕੁਆਲਿਟੀ ਤੁਹਾਡੇ ਸਾਹਮਣੇ ਆ ਜੀ।
ਹਾਂ
ਚਮਕ ਦਮਕ ਵਾਲੀ ਵੱਛੀ ਆ, ਕੋਈ ਐ ਨਹੀਂ ਕਿ ਵੀਰੇ, ਦੇਖ ਸਕਦੇ ਹੋ ਤੁਸੀਂ। ਇਹਦੀ ਡਿਮਾਂਡ ਵੀ ਪੰਦਰਾਂ ਹਜ਼ਾਰ ਰੁਪਈਆ। ਇਹ ਹੋ ਗਏ ਆਪਣੇ ਨਗ ਚਾਰ।
ਹਾਂਜੀ,
ਠੀਕ ਆ, ਚਾਰਾਂ ਦੇ ਤੁਹਾਨੂੰ ਫੋਟ ਛਾਂਕ ਵੀ ਦਿਖਾਤੀ ਆ। ਠੀਕ ਆ ਜੀ, ਦੰਦ ਵੀ, ਦੰਦਾਂ ਦੀ ਗਾਰੰਟੀ ਹੋਊਗੀ।
ਖੀਰੀਆਂ ਖੀਰੀਆਂ ਬਾਈ, ਇਹਦਾ ਹਜੇ ਬੱਚੇ ਆ ਯਾਰ।
ਠੀਕ ਆ ਵੀਰੇ, ਸਹੀ ਗੱਲ ਆ ਜੀ।
ਹਾਂ, ਉਹ ਵੱਡੀ ਦੇ ਆਪਾਂ ਦੰਦ ਪੱਟ ਕੇ ਦਿਖਾ ਦਿਆਂ ਕੋਈ।
ਤੇ ਆਪਾਂ ਵੱਡੀ ਦੇ ਵੱਛੀ ਦੇ ਵੀ ਦੰਦ ਪੱਟ ਕੇ ਤੁਹਾਨੂੰ ਦਿਖਾ ਦਾਂਗੇ।
ਹਾਂ
ਆਹਾ ਵੱਛੀ ਦੇ ਵੀ ਝੋਲੀ ਕਰ ਲਓ ਚੈੱਕ, ਛੈਂਬਾ ਮਾੜੇ ਮਾੜੇ, ਇਹ ਵੱਖਰ ਵੱਖਰਾ ਜਿਹਾ ਪ੍ਰਿੰਟ ਆ ਗਿਆ ਇਹ।
ਬਸ ਇਹ ਫੇਸ ਕੁਆਲਿਟੀ ਦਿਖਾ ਦੀ ਬਰਾ, ਨਿੱਕਾ ਜਿਹਾ ਇੱਕ ਕੰਨ ਦੇ ਜਮਾ ਜਮਾ ਹੀ ਗੋਲ ਆ। ਲੈ ਲੈ, ਮਾੜਾ ਮਾੜਾ ਹੀ ਕੰਨ ਦੇ
ਸਹੀ ਗੱਲ, ਸਹੀ ਗੱਲ ਆ ਜੀ, ਇਹ ਵੱਖਰਾ ਜਿਹਾ ਪ੍ਰਿੰਟ ਆ ਗਿਆ ਇੱਕ ਹਿਸਾਬ ਦਾ ਇਹਨਾਂ ਨਾਲੋਂ। ਬਾਕੀ ਕੁਆਲਿਟੀ ਇਹਦੀ ਵੀ ਚੰਗੀ ਹੈ ਜੀ।
ਲੈ ਦੇਖ,
ਲਓ ਕਰ ਲਓ ਚੈੱਕ। ਇਹ ਤਾਂ ਸੱਤ ਅੱਠ ਮਹੀਨੇ ਹੋਊ ਉਮਰ ਜੀ ਇਹਦੀ।
ਸੱਤ ਕੁ ਮਹੀਨੇ ਦੀ ਵੱਛੀ ਆ।
ਠੀਕ ਹੈ ਜੀ, ਕੁਆਲਿਟੀ ਬੱਚਾ ਨਾ ਛੋਟਾ ਬੱਚਾ ਹੀ ਆ, ਇਹ ਬੱਚਾ ਹੀ ਆ। ਇੱਕ ਵੱਡੀ ਵੱਛੀ ਆ, ਉਹ ਲੈ ਆਈ ਵੀਰੇ ਬਾਹਰ, ਉਹਨੂੰ ਵੀ ਆਪਾਂ ਤੋਰ ਕੇ ਦਿਖਾ ਦੇ ਉਹਦੇ ਤੁਹਾਨੂੰ ਦੰਦ ਵੀ ਚੈੱਕ ਕਰਾ ਦਾਂਗੇ। ਇਹ ਪੰਦਰਾਂ ਪੰਦਰਾਂ ਹਜ਼ਾਰ ਦੇ ਲਾਟ 'ਚ ਹੀ ਹੋ ਗਈ ਆ ਵੀਰੇ, ਇਕੱਠੀਆਂ ਲੈ ਜੂ ਤਾਂ ਜ਼ਿਆਦਾ ਹੋ ਜੂ ਮਾਨਤਨ। ਇਹਦੇ ਆਹ ਵੱਡੀ ਆ ਵੱਛੀ, ਇਹਨਾਂ ਦੇ ਸਾ ਤੇ ਦੰਦ ਦਿਖਾ ਦਿੰਦੇ ਆ, ਕਿਉਂਕਿ ਹੁੰਦਾ ਤਾਂ ਵਹਿਮ ਹੀ ਆ, ਬਾਕੀ ਜਿਹੜੀ ਗੱਲ ਆਪਾਂ ਕਹਿਤੀ ਉਹੀ ਨਿਕਲਦੀ ਹੁੰਦੀ।
ਇਹ ਦੰਦ ਦਿਖਾ ਦਿੰਨੇ ਆਪਾਂ। ਲੈ ਕੱਚੀ ਖੀਰੀ ਆ ਬਿਲਕੁਲ।
ਲਓ ਜੀ, ਕਰੋ ਚੈੱਕ, ਝੋਲੀ ਇਹਦੀ ਵੀ ਦਿਖਾ ਦਿੰਦੇ ਆ ਜੀ।
ਝੋਲੀ ਵੀ ਦਿਖਾਈ ਦੀ, ਝੋਲੀ ਬਹੁਤ ਗੁਲਾਬੀ ਥਾਣਾ ਤੇ ਪੂਰੀ ਫੁੱਲ ਝੋਲੀ ਆ ਵਧੀਆ।
ਲਓ ਜੀ, ਸਹੀ ਗੱਲ ਹੈ ਜੀ,
ਅੱਗ ਟੀਕਾ ਲਾ ਤਿਆਰ ਜੀ ਆ ਇਹ, ਕੋਈ ਬਾਹਲੀ ਸਾਂਭਣੀ ਨਹੀਂ ਬਣੀ।
ਸਹੀ ਗੱਲ ਹੈ ਜੀ, ਟੀਕੇ ਦੇ ਕਾਬਲ ਹੀ ਆ।
ਰਾਜੀ ਰੂਜੀ ਬਹੁਤ ਚੌੜੀ ਬਹੁਤ ਆ ਤਾਂ ਤੋਂ ਵੇਖ ਲੈ।
ਸਹੀ ਗੱਲ ਹੈ, ਵਜਨ ਵਜੂਦ ਵੀ ਪੂਰਾ ਚੰਗਾ।
ਹਾਂ
ਤੇ ਇਹਦੀ ਡਿਮਾਂਡ ਫਿਰ
ਬਰਾ ਕਰਨ ਨੂੰ ਤਾਂ ਇਹਦਾ ਹੁਣ ਆਪਾਂ ਪੱਚੀ ਹਜ਼ਾਰ ਕਰ ਦਈਏ ਜਾਇਜ਼, ਆਪਾਂ ਵੀਹ ਹਜ਼ਾਰ ਦੀ ਵੱਛੀ ਦੇ ਦੇ।
ਜਾਇਜ਼ ਜਾਇਜ਼ ਜਿਹੜੇ ਲੈਣੇ ਹੀ ਆ, ਵੀਹ ਹਜ਼ਾਰ ਦੀ।
ਹਾਂ, ਵੀਹ ਹਜ਼ਾਰ।
ਠੀਕ ਹੈ, ਜਾਇਜ਼ ਡਿਮਾਂਡ ਆ ਵੀਹ ਹਜ਼ਾਰ ਦੀ।
ਲੈ ਸੰਭੀ ਪਲੀ ਵੀ ਆ, ਜਾਨ ਸਾਰੇ ਟੀਕਾ ਲੈਂਦੀ ਆ ਵੱਛੀ, ਐ ਨਹੀਂ ਵੀ ਪਾਲਣੀ ਪਊਗੀ ਬੜਾ ਟਾਈਮ।
ਬਾਈ ਕਹਿੰਦਾ ਜਾਨ ਸਾਰੇ ਟੀਕਾ ਲੈਂਦੀ ਹੈ। ਸਹੀ ਗੱਲ ਹੈ ਜੀ।
ਰੰਗ ਪ੍ਰਿੰਟ ਵੀ ਚੰਗੇ।
ਬਾਕੀ ਆਵਾਂ ਕਿਸੇ ਪਾਸੋਂ ਨਹੀਂ ਵੱਛੀ ਖੁੰਝੀ ਗੀ, ਗੋਲ ਗੋਲ ਹੀ ਪਈ ਆ।
ਨਹੀਂ ਨਹੀਂ, ਸੰਭੀ ਪਲੀ ਵੀ ਚੰਗੀ ਆ, ਵਜਨ ਵਾਲੀ ਆ, ਕੋਈ ਆਏ ਨਹੀਂ ਬਈ ਲਿੱਸੀ ਫਿੱਕੀ ਆ।
ਹਾਂ, ਜਿਵੇਂ ਤੂੰ ਕਹਿੰਦਾ ਹੁਣ ਆੜਤੀਆਂ ਸਰਾਣੇ ਵਰਗੀ ਆ, ਉਹ ਆ ਇਹ।
ਹਾਂ, ਇਹ ਆੜਤੀਆਂ ਦੇ ਸਰਾਣੇ ਵਾਂਗੂ ਗੋਲ ਆ, ਚਾਰੂ ਚੂਰੂ ਫੁੱਲ ਹੀ ਲੱਗਦੀ ਆ।
ਹਾਂ, ਮੈਂ ਫੁੱਲ ਕਰਕੇ ਤਾਂ ਐਡੀ ਪਲੀ ਵੀ ਆ ਵੱਛੀ।
ਸਹੀ ਗੱਲ ਆ, ਉਹ ਇਹਦਾ ਪਾਸਾ ਵੀ ਚੱਟਿਆ ਪਿਆ ਖੁਰਨੀ ਵਾਲਾ।
ਹਾਂ
ਬਾਕੀ ਕੁਆਲਿਟੀ ਤੁਸੀਂ ਤੁਹਾਡੇ ਸਾਹਮਣੇ ਆ। ਜੇ ਸਾਰੀਆਂ ਲੈ ਕੇ ਜਾਂਦਾ ਤਾਂ ਪੂਰੇ ਪੰਜਾਬ ਦੀ ਡਿਲੀਵਰੀ ਫ੍ਰੀ ਆ।
ਲਾ, ਹਾਂ, ਪੂਰੇ ਪੰਜਾਬ ਦੀ ਕਰ।
ਜੇ ਵੀਰੇ ਤਿੰਨ ਲੈ ਕੇ ਜਾਂਦਾ ਤਾਂ ਦੋ ਸੌ ਕਿਲੋਮੀਟਰ, ਪੰਜ ਪੰਦਰਾਂ ਹਜ਼ਾਰ ਦੇ ਹਿਸਾਬ ਨਾਲ, ਇੱਕ ਵੀਹ ਹਜ਼ਾਰ ਦੇ ਹਿਸਾਬ ਨਾਲ ਜਾਇਜ਼ ਮੁੱਲ ਆ ਜੀ। ਬਾਕੀ ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ।